ਗੇਟ ਹੈ ਆਹਮੋ ਸਾਹਮਣੇ ਰੱਖਣਾ, ਹਵਾ ਕ੍ਰਾਸ ਪਊ ਤੇ ਪੂਰਾ ਫਾਰਮ ਹਵਾਦਾਰ ਰੱਖਣਾ। ਇਹਦਾ ਮੇਰੇ ਚਲੋ ਇੱਧਰ ਮੈਂ ਛੋਟੀਆਂ ਰੱਖ ਲਈਆਂ, ਇਦੋਂ ਵੀ ਵੱਡੀਆਂ ਰੱਖ ਸਕਦੇ ਹੋ ਤੁਸੀਂ ਵਿੰਡੋ। ਉਹ ਰੋਸ਼ਨਦਾਨ ਰੱਖੇ ਆ, ਪੂਰਾ ਹਵਾਦਾਰ ਰੱਖਣਾ ਫਾਰਮ। ਸਿਆਲ ਦੇ ਵਿੱਚ ਕੀ ਕਰਨਾ, ਜਿਹੜੇ ਉਹ ਹੈ ਗੋਬਰ ਲੈਣਾ ਕਰੜਾ ਆ, ਉਹਨੂੰ ਸਾਰਿਆਂ ਨੂੰ ਬੰਦ ਕਰ ਦੇਣੇ। ਉਹ ਗਰਮੀ 'ਚ ਆ ਕੇ ਸੁੱਟੀ ਮਾਰੋ, ਨਾਲੇ ਤਾਂ ਤੁਹਾਡੀਆਂ ਪਾਥੀਆਂ ਬਣ ਜਾਣਗੀਆਂ। ਆਪਾਂ ਹਰੇਕ ਥਾਂ ਤੋਂ ਆਪਣਾ ਲੇਬਰ ਵੀ ਲੱਗੇ ਆਪਾਂ ਨੂੰ, ਪਰ ਫਾਇਦਾ ਹੋਵੇ ਉੱਥੇ, ਠੀਕ ਹੈ। ਇਹ 'ਚੋਂ ਬਾਲਣ ਦੇਖ ਲਓ ਕਿੰਨਾ ਨਿਕਲੂ ਪਾਥੀਆਂ ਵਿੱਚੋਂ, ਨਾਲੇ ਕੋਈ ਪੱਟਾ ਪਟਾਈ ਭੰਨਾ ਭਣਾਈ ਦਾ ਕੋਈ ਡਰ ਨਹੀਂਗਾ, ਠੀਕ ਹੈ। ਇਹ ਚੀਜ਼ ਹੋ ਗਈ। ਉਦੋਂ ਬਾਅਦ ਆ ਗਿਆ ਇਹ 'ਚ ਪਾਰਟੀਸ਼ਨ ਕਿਵੇਂ ਕਰਨੀ ਆਪਾਂ, ਫਾਰਮ ਦੀ ਪਾਰਟੀਸ਼ਨ ਕਿਵੇਂ ਕਰਨੀ, ਇਹ ਬਹੁਤ ਜ਼ਰੂਰੀ ਹੈ। ਹੁਣ ਕਈ ਭਰਾ ਕਹਿੰਦੇ ਯਾਰ ਸਾਡੀ ਬੱਕਰੀ ਫਲ ਸਿੱਟ ਗਈ, ਠੀਕ ਹੈ। ਉਹ 'ਚ ਕੀ ਹੁੰਦਾ, ਜਿਹੜੀ ਗੱਭਣ ਬੱਕਰੀਆਂ ਹੁੰਦੀਆਂ ਉਹਨਾਂ ਨੂੰ ਦੂਜੀ ਬੱਕਰੀ ਮਾਰਦੀ ਹੈ, ਕਿਉਂਕਿ ਗੱਭਣ ਬੱਕਰੀ ਪਾਸੇ ਰਹੂਗੀ ਸਾਈਡ 'ਤੇ, ਉਹਨੂੰ ਆਪਦੇ ਬੱਚਿਆਂ ਦਾ ਹੁੰਦਾ। ਜਿਹੜੀ ਖਾਲੀ ਬੱਕਰੀ ਹੈ ਉਹ ਉਹਦੇ ਟੱਕਰ ਮਾਰੂਗੀ ਮਾਰੂਗੀ, ਜਦੋਂ ਟੱਕਰ ਵੱਜ ਗਈ ਕੁੱਖ 'ਚ ਫਲ ਸਿੱਟਣਾ ਲਾਜ਼ਮੀ ਹੈ, ਠੀਕ ਹੈ। ਅਲੱਗ-ਅਲੱਗ ਪੋਰਸ਼ਨ ਬਣਾਉਣੇ ਆ ਤੁਸੀਂ ਜਦੋਂ ਫਾਰਮ ਬਣਾਉਣਾ। 5 ਪੋਰਸ਼ਨ ਬਣਾ ਲਓ, 4 ਬਣਾ ਲਓ, ਮੇਮਣਿਆਂ ਦਾ ਅਲੱਗ ਹੋਵੇ, ਗੱਭਣ ਬੱਕਰੀਆਂ ਦਾ ਅਲੱਗ ਹੋਵੇ, ਬਰੀਡਰ ਦਾ ਅਲੱਗ ਹੋਵੇ, ਦੂਜੀਆਂ ਬੱਕਰੀਆਂ ਦਾ ਅਲੱਗ ਹੋਵੇ। ਇਹ ਤੁਸੀਂ ਆਪਦੇ ਸ਼ੈੱਡ ਦੇ ਮੁਤਾਬਕ ਉਹ ਘਟਾ ਵਧਾ ਸਕਦੇ ਹੋ।
ਉਹ ਪਾਰਟੀਸ਼ਨ ਚਾਹੇ ਬਾਂਸ ਨਾਲ ਕਰ ਲਈਏ, ਜਿਵੇਂ ਮਰਜ਼ੀ ਕਰ।
15 ਫੁੱਟ ਦਾ ਕਰ ਲਓ, ਹਾਂ 20 ਫੁੱਟ। ਬਾਂਸ ਵਾਲਾ ਕੰਮ ਵੀ ਫੇਲ ਆ ਬਈ, ਜਾਲੀ ਵਾਲਾ ਕੰਮ ਕਿਤੇ ਫਾਰਮ ਦੇ ਵਿੱਚ ਛੋਟੀ ਡੱਬੀ ਵਾਲੀ ਜਾਲੀ ਨਹੀਂ ਲਾਉਣੀ ਤੁਸੀਂ, ਉਹਦੇ ਵਿੱਚ ਸਿੰਗ ਤੜਾ ਲੈਂਦੀ ਹੈ ਬੱਕਰੀ।
ਅੱਛਾ ਜੀ।
ਤੁਸੀਂ ਆ 1.5 ਨੰਬਰ, ਹੁਣ ਆਪਾਂ ਆਉਣਾ ਬਚਤ ਤੇ ਗੱਲ। ਇਹ ਮੇਰਾ ਸਾਰਾ ਫਾਰਮ 1.25 ਨੰਬਰ 1.5 ਨੰਬਰ ਇੱਟ ਦਾ ਪਾਇਆ ਹੋਇਆ ਤੇ ਗਾਰੇ 'ਚ ਚਨਾਈ ਕੀਤੀ ਹੈ ਇਹਦੀ। ਤੁਹਾਨੂੰ ਪਤਾ ਲੱਗਦਾ ਕਿਤੋਂ ਗਾਰੇ 'ਚ ਚਨਾਈ ਕਰੀਦਾ? ਉੱਤੋਂ ਇਹਨੂੰ ਟੀਪ ਕਰਤਾ। ਬਹੁਤ ਘੱਟ ਖਰਚੇ 6 ਤੋਂ 7 ਲੱਖ 'ਚ ਸਾਰਾ ਬਣਾਇਆ ਹੈ ਮੇਰਾ। ਬਾਹਰੋਂ ਬਾਥਰੂਮ ਵੀ ਬਣੇ ਆ, ਆਹ ਲੱਖ ਰੁਪਈਆ ਜਾਲੀ ਤੇ ਵੀ ਲੱਗਿਆ। ਜੇ ਮੈਂ ਸਹੀ ਫਾਰਮ ਬਣਾਉਂਦਾ, ਸਾਰਾ ਛੱਤਾਂ ਛੁੱਤਾਂ ਵਧੀਆ ਬਣਾਉਂਦਾ, ਇਹ 13 ਤੋਂ 14 ਲੱਖ ਸੀਗਾ।
ਇਦੂ ਮੇਰੇ ਵਾਲੀ ਜਗ੍ਹਾ ਥੋੜੀ ਬਹੁਤੀ ਵੱਧ ਵੱਧ ਹੋਊਗੀ ਜੀ, ਸੇਮ ਹੈ, ਥੱਲੇ ਫਰਸ਼ ਲਾ ਕੇ ਤੇ ਚਾਦਰ ਪਾ ਕੇ ਦੂਜੀ। ਉਹ ਫਾਰਮ ਨਹੀਂ ਸੀ ਬਣਾਇਆ ਕਿਸੇ ਹੋਰ, ਪਰ ਪਹਿਲੇ ਬਣਾਇਆ ਸੀ, 14 ਲੱਖ ਰੁਪਈਆ ਲੱਗਿਆ ਭਰਤ ਭੁਰਤ ਪਾ ਕੇ ਸਾਰਾ।
ਹਾਂ, ਆਪਾਂ ਕੀ ਆ, ਆਪਾਂ ਜ਼ਿਆਦੇ ਪੈਸੇ ਸ਼ੈੱਡ ਤੇ ਨਹੀਂ ਲਾਉਣੇ, ਇੱਟਾਂ ਨੇ ਆਪਾਂ ਨੂੰ ਆਮਦਨ ਨਹੀਂ ਦੇਣੀ। ਫਾਰਮ ਆਪਣਾ ਗਰਮੀ ਤੋਂ ਜਾਨਵਰ ਬਚਾਵੇ, ਸਰਦੀ ਤੋਂ ਬਚਾਵੇ, ਮੀਂਹ ਹਨੇਰੀ ਤੋਂ ਬਚਾਵੇ, ਤੂਫਾਨ ਤੋਂ ਬਚਾਵੇ। ਉਹ ਜਿਹਾ ਫਾਰਮ ਇਹ ਵੀ ਨਾ ਹੋਵੇ ਹਨੇਰੀ ਹਜੇ ਉਧਰ ਹੋਵੇ ਮੁਕਤਸਰ ਤੇ ਪਹਿਲਾਂ ਡਿੱਗ ਪਏ, ਇਹ ਜਿਹਾ ਵੀ ਨਹੀਂ ਕੱਚਾ ਬਣਾਉਣਾ, ਠੀਕ ਹੈ। ਪਰ ਜ਼ਿਆਦੇ ਪੈਸੇ ਨਹੀਂ ਥੱਪਣੇ ਤੇ ਜਾਨਵਰਾਂ ਤੇ ਪੈਸੇ ਲਾਉਣੇ ਆ, ਕਿਉਂਕਿ ਜਾਨਵਰ ਨੇ ਆਪਾਂ ਨੂੰ ਆਮਦਨ ਦੇਣੀ ਆ, ਨਾ ਕਿ ਸ਼ੈੱਡ ਨੇ, ਠੀਕ ਹੈ।
ਪਾਰਟੀਸ਼ਨ ਦਾ ਪਤਾ ਲੱਗ ਗਿਆ ਇਹਦਾ ਬਈ ਕਿਉਂ ਆ। ਜਿਵੇਂ ਹੁਣ
ਇਹ ਜਿਹੜੀ ਚੌੜਾਈ ਜਿੰਨੀ ਮਰਜ਼ੀ ਰੱਖ ਸਕਦੇ
ਇਹ ਤੁਸੀਂ ਆਪਦੇ ਫਾਰਮ ਦੇ ਹਿਸਾਬ ਨਾਲ, ਹੁਣ ਜਿਵੇਂ 50 ਫੁੱਟ ਹੈ ਇਹ, ਉਹ 20 ਬਾਈ 20 ਜਾਂ 15 15 ਦਾ ਐ ਰੱਖਿਆ, ਠੀਕ ਹੈ। 15 15 ਦਾ ਆਪਦਾ ਹਿਸਾਬ ਨਾਲ ਕਰ ਲਓ ਤੁਸੀਂ ਇਹ।
ਮੰਨ ਲਓ 50।
ਮੈਂ ਆ ਵਿੱਚੋਂ ਹੁਣ ਮੇਰਾ ਸਟੋਰ ਹੈ ਨਹੀਂ ਸੀਗਾ, ਮੈਂ ਥੋੜ੍ਹਾ ਜਿਹਾ ਆਪਦਾ ਇੱਥੇ ਫੀਡ ਫੂਡ ਰੱਖਣ ਨੂੰ ਉਹ ਰੱਖ ਲਿਆ, ਠੀਕ ਹੈ। ਇਹ ਤੁਸੀਂ ਹੁਣ ਇੱਕ ਹੋਰ ਗੱਲ ਆ, ਜਿਵੇਂ ਮੈਂ 6 ਤੋਂ 7 ਸਾਲ ਆਪਦੇ ਪੁਰਾਣਾ ਘਰ ਤੁਹਾਨੂੰ ਦਿਖਾਊਂਗਾ ਜਿੱਥੇ ਮੇਰਾ ਪੁਰਾਣਾ ਫਾਰਮ ਹੈਗਾ, ਠੀਕ ਹੈ। ਇਹ ਨਹੀਂ ਗਾ ਤੁਸੀਂ ਅੱਜ ਆਪਦਾ ਢਾਹ ਲੈਣਾ ਜਾ ਕੇ ਬਈ ਯਾਰ ਸਾਨੂੰ ਤਾਂ ਬਾਈ ਨੇ ਆਖਿਆ ਸੀ ਇੰਨੇ ਬਾਈ ਇੰਨੇ ਦੇ। ਇਹ ਤੁਸੀਂ ਆਪਦੀ ਗੁੰਜਾਇਸ਼ ਦੇਖਣੀ ਆ, ਠੀਕ ਹੈ। ਇਹ ਨਾ ਹੋਵੇ ਪਰ ਜਿਹਨੇ 5-10 ਬੱਕਰੀਆਂ ਤੋਂ ਉਹਨੂੰ ਐਡਾ ਫਾਰਮ ਪਾਉਣ ਦੀ ਲੋੜ ਨਹੀਂ। ਆਪਦਾ ਤੁਹਾਡਾ ਕੋਈ ਪੁਰਾਣਾ ਕਮਰਾ ਪਿਆ, ਉਹਦਾ ਮੈਂ ਤੁਹਾਨੂੰ ਦੱਸੂਗਾ ਕਿਵੇਂ ਮੋਡੀਫਾਈ ਕਰਨਾ ਤੁਸੀਂ, ਠੀਕ ਹੈ। 5-10 ਹਜ਼ਾਰ ਰੁਪਈਏ ਨਾਲ ਖੁਰਨੀਆਂ ਬਣਾ ਕੇ, ਆ ਪੋਰਸ਼ਨ ਬਣਾ ਕੇ ਤੁਸੀਂ ਆਪਦਾ ਕੰਮ ਚਲਾ ਲਓ ਜੀ। ਮੈਂ ਇਹ 7-8 ਸਾਲਾਂ ਬਾਅਦ ਪਾਇਆ। ਕਿਤੇ ਡਰਦੇ ਕੰਮ ਹੀ ਨਾ ਸ਼ੁਰੂ ਕਰੋ ਬਈ ਯਾਰ ਉਹ ਓਨੇ ਬਾਏ ਓਨੇ ਦਾ ਹੋਊਗਾ ਫਾਰਮ ਫੇਰ ਹੀ, ਠੀਕ ਹੈ। ਬੱਕਰੀਆਂ ਉਹਦਾ ਵੀ ਮੈਂ ਤੁਹਾਨੂੰ ਦੱਸੂ, bakri palan ਤਾਂ ਕਾਮਯਾਬ ਹੈ। ਇਹਨੂੰ ਆਪਾਂ ਛੱਤ ਤੇ ਵੀ ਪਾਲ ਸਕਦੇ ਹਾਂ ਜੇ ਜਗ੍ਹਾ ਹੈ ਨਹੀਂ ਜੀ ਆਪਣੇ ਕੋਲ।
ਬਾਈ, ਜਿਹੜਾ ਇਹ 50 ਬਾਈ 20 ਹੈ, ਸਫੀਸ਼ੀਐਂਟ ਹੈ 100 ਬੱਕਰੀ ਵਾਸਤੇ? ਬਾਈ, ਵੀਡੀਓ ਨਾ ਬਣਾ ਲਈ।
ਹਾਂ, ਹਾਂਜੀ ਹਾਂਜੀ,
ਹਾਂਜੀ, ਕੱਟ ਦਿਓ ਬਾਈ, ਕੰਸੈਂਟ ਮੇਰੀ ਵੀਡੀਓ ਨਾ ਬਣਾ ਲਿਓ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਸਫੀਸ਼ੀਐਂਟ ਹੈ ਬਾਈ 50 ਬਾਈ 20 ਦਾ 100 ਫੁੱਟ ਵਾਲਾ?
ਹਾਂ, ਇਹ ਕਲੀਅਰ ਹੈ, ਪਰ ਲੋਨ ਵਾਸਤੇ ਨਹੀਂ, ਲੋਨ ਵਾਸਤੇ 60 ਦਾ ਹੋਊਗਾ ਇਹ, 60 ਬਾਏ 20 ਦਾ।
ਹਾਂਜੀ। 60 ਬਾਈ 20 ਦਾ ਲਾਉਣਾ, ਠੀਕ ਹੈ।
ਹਾਂ, ਉਹਦਾ ਮੈਂ ਤੁਹਾਨੂੰ ਦੱਸੂਗਾ ਜਿਹੜਾ ਲੋਨ ਵਾਲਾ ਸ਼ੈੱਡ ਆ, ਲੋਨ ਵਾਲੇ ਸ਼ੈੱਡ 'ਚ ਆ ਆਪਣੀ ਛੱਤ ਇਹ ਵੀ ਨਹੀਂ ਕੰਮ ਕਰਦੀ।
ਅੱਛਾ।
ਉਹ 'ਚ ਆਪਾਂ ਨੂੰ ਪ੍ਰੋਪਰ ਜਿਹੜੀ ਸੀਮੈਂਟਡ ਵਾਲੀ ਆ ਗਈ, ਜਿਵੇਂ ਡੈਰੀ ਫਾਰਮ ਦੇ ਸ਼ੈੱਡ ਹੋ ਗਿਆ, ਇਸ ਲੋਟ ਪਾਏ ਹੁੰਦੇ ਆ, ਉਹ ਪਊਗੀ ਜਾਂ ਲੈਟਰ ਪਊਗਾ।
ਟਾਇਲ ਬੱਤਾ ਵੀ ਨਹੀਂ ਕਾਮਯਾਬੀ।
ਉਹ 'ਚ ਬਈ ਲੋਨ ਵਾਲੇ 'ਚ ਕੁਛ ਨਹੀਂ ਚੱਲਦਾ।
ਨਹੀਂ ਜੇ ਆਪਾਂ
ਉਹ ਤੁਹਾਨੂੰ ਮੈਂ ਲੋਨ ਦਾ ਦੱਸ ਦਿੰਦਾ, ਉਹ ਸੀਏ ਬਣਾਊਗਾ ਪਹਿਲਾਂ, ਇੰਨੇ ਬਾਈ ਇੰਨੇ ਦਾ ਹੋਊਗਾ ਜੀ, ਆਹ ਸਾਡਾ ਸਟੋਰ ਰੂਮ ਹੋਊਗਾ, ਆਹ ਸਾਡਾ ਲੇਬਰ ਵਾਲਾ ਹੋਊਗਾ, ਇੰਨੀਆਂ ਖੁਰਨੀਆਂ ਹੋਣਗੀਆਂ, ਪਾਣੀ ਵਾਲੀ ਢਿੱਗੀ ਹੋਊਗੀ। ਉਹ ਪ੍ਰੋਜੈਕਟ ਫਾਈਲ 'ਚ ਪਹਿਲਾਂ ਦੱਸਣਾ ਹੁੰਦਾ ਆਪਾਂ ਬਈ ਕਿੰਨੀਆਂ ਬੱਕਰੀਆਂ ਰੱਖਣੀਆਂ, ਕਿਹੜੀ ਨਸਲ ਰੱਖਣੀ ਆ, ਠੀਕ ਹੈ। ਚਲੋ ਇਹ ਸਬਜੈਕਟ ਹੋਰ ਆ, ਉਹ ਆਪਾਂ ਦੱਸਾਂਗੇ ਬਾਅਦ 'ਚ ਉੱਥੇ, ਠੀਕ ਹੈ। ਤੇ ਇਹ ਜਿਹੜੇ ਭਰਾਵਾਂ ਨੇ ਆਪ ਕੰਮ ਸ਼ੁਰੂ ਕਰਨਾ ਉਹਨਾਂ ਵਾਸਤੇ ਹੈ,
50 ਬਾਈ 20 ਇਹ ਆਪਣੇ ਆਪ ਦੇ ਵੱਲੋਂ ਹੈ ਜੀ।
ਆਪਦੇ ਵੱਲੋਂ 100 ਬੱਕਰੀ, 100 ਬੱਕਰੀ ਰੱਖ ਭਾਵੇਂ 150 ਵੀ ਲਓ, 100 ਬੱਕਰੀ ਇਹ 'ਚ ਪੂਰੀ ਖੁਸ਼ ਰਹੂਗੀ ਸਾਰਾ।
100 ਬੱਕਰੀ ਵਿੱਚ ਹੀ ਬਰੀਡਰ, ਵਿੱਚ ਹੀ ਸਾਰਾ ਸਮਾਨ ਤੁਹਾਨੂੰ ਬੱਚੇ ਬੱਚੇ।
ਹਾਂ, ਕਿਉਂਕਿ ਇਹ 'ਚ ਐਂ ਹੁੰਦਾ ਜਦੋਂ ਬੱਕਰੀ ਨੂੰ ਮਾਹੌਲ ਉਹ ਜਿਹਾ ਬਣਨਾ ਚਾਹੀਦਾ, ਠੀਕ ਹੈ। ਬੱਕਰੀ ਦਾ ਥਾਂ ਨਹੀਂ ਗਿੱਲਾ ਹੋਣਾ ਚਾਹੀਦਾ। ਸਿਆਲਾਂ ਦੇ ਵਿੱਚ 2 ਮਹੀਨੇ ਬਹੁਤ ਮੇਜਰ ਪ੍ਰੋਬਲਮ ਆਉਂਦੀ ਹੈ, ਇੱਕ ਜਦੋਂ ਬਾਰਿਸ਼ਾਂ ਹੁੰਦੀਆਂ, ਠੀਕ ਹੈ। ਥਾਂ ਸੁੱਕਾ ਹੋਵੇ ਬੱਕਰੀ ਨੂੰ, ਜਦੋਂ ਥਾਂ ਗਿੱਲਾ ਰਹਿਣ ਲੱਗ ਗਿਆ ਬੱਕਰੀ ਨੂੰ ਬਿਮਾਰੀ ਆਊਗੀ ਆਊਗੀ ਆਟੋਮੈਟਿਕ, ਖਾਸ ਕਰਕੇ FMD ਤੇ PPR।
ਵੀਰੇ ਇੱਕ ਆ ਮੰਨ ਲਓ ਟੀਪ ਕਰਨਾ ਜ਼ਰੂਰੀ ਹੈ, ਪਲਸਤਰ ਕਰਨਾ।
ਇਹ ਜ਼ਰੂਰੀ ਹੈ ਬਾਈ। ਜੇ ਤੁਸੀਂ ਤੁਹਾਡੇ ਕੋਲ ਪੈਸੇ ਹੈ ਨਹੀਂ ਕਿ ਨਹੀਂ ਕਰ ਸਕਦੇ, ਪਰ ਜਿਹੜਾ ਥੱਲਿਓਂ ਆ 5-5 ਫੁੱਟ, ਜਿਵੇਂ ਕਿ ਆ ਮੇਰੀਆਂ, ਠੀਕ ਹੈ, ਵਿਰਲਾਂ, ਇਹ 'ਚ ਵਿਰਲ ਨਹੀਂ ਛੱਡਣੀ ਕੋਈ ਵੀ। ਇਹਦੇ ਵਿੱਚ ਪਿੱਸੂ, ਚਿੱਚੜ, ਜੂਆਂ ਉਹ ਆਂਡੇ ਦੇਣੀਆਂ।
5 ਫੁੱਟ ਜ਼ਰੂਰੀ ਹੈ ਵੀ ਕਵਰ ਕਰਨਾ।
ਹਾਂ, 5 ਫੁੱਟ, 4 ਤੋਂ 5 ਫੁੱਟ ਟੀਪ ਥੱਲੇ ਪੂਰਾ, ਕੋਈ ਖੱਡ ਜਾਂ ਕੋਈ ਵੀ ਉਹਨਾਂ ਨੂੰ ਮਿਲਣੀ ਨਹੀਂ ਚਾਹੀਦੀ।
ਟੀਪ ਤਾਂ ਬਈ ਜ਼ਰੂਰੀ ਹੈ
ਹਾਂ, ਟੀਪ ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਇਹ ਸਾਰਾ ਮੰਨ ਲਓ 12-13 ਹਜ਼ਾਰ ਸਾਰਾ ਟੀਪ ਦਾ ਖਰਚਾ ਮਿਸਤਰੀ ਦਾ ਬਣਿਆ ਸੀਗਾ ਤੇ 10-15 ਹਜ਼ਾਰ ਦਾ ਇਹਤੇ ਲੱਗਿਆ। ਆਹ ਛੱਤ ਮੇਰੀ 50,000 ਚ ਪੈ ਗਈ ਸਾਰੀ।
ਗਾਡਰਾਂ ਤੋਂ ਬਿਨਾਂ?
ਨਹੀਂ, ਗਾਡਰਾਂ ਸਣੇ।
ਗਾਡਰਾਂ।
ਹਾਂ, ਇਹ ਕਬਾੜ ਚੋਂ ਲਈਆਂ 45 ਰੁਪਏ ਕਿਲੋ ਆਪਾਂ।
ਨਵੀਂ ਦਾ 70 ਤੋਂ ਉੱਪਰ ਹੋਊ।
ਹਾਂ, ਇਹ ਤੁਸੀਂ ਆਪ ਹਿੰਮਤ ਕਰਨੀ ਹੈ, ਕਿੱਥੋਂ ਚਾਰ ਪੈਸੇ ਬਚਾਉਣੇ ਆ। ਇਹ 17-18 ਹਜ਼ਾਰ ਦੀ ਆ ਜਿਹੜੀ ਡਾਂਗ ਤੇ ਪਾਟਿਆ ਬਾਂਸ ਆਇਆ ਜਿਹੜਾ ਸਾਰਾ, ਇਹ ਆਪਾਂ ਨੂੰ ਫ੍ਰੀ ਆਫ ਕਾਸਟ। ਉੱਤੇ ਇਹਦੇ ਕੀ ਆ, ਲਿਫਾਫਾ ਪਾਇਆ ਹੋਇਆ। ਲਿਫਾਫਾ ਚੰਗਾ ਪਾਉਣਾ ਤੁਸੀਂ, ਉਹਨੂੰ ਕਹੇ ਸਾਰਿਆਂ ਨਾਲੋਂ ਮਹਿੰਗਾ ਦੇ ਦੇ ਲਿਫਾਫਾ।
ਲਾਈਫ।
ਹਾਂ, ਉਸ ਤੋਂ ਬਾਅਦ ਮਿੱਟੀ ਜਿਹੜੀ ਆਪਣੀ ਬਣਾ ਕੇ ਵਧੀਆ ਤੂੜੀ ਪਾ ਕੇ ਵਿੱਚ ਕਲੋਰੋ ਜਾਂ ਕਾਲਾ ਤੇਲ ਪਾ ਕੇ ਫੇਰ ਲਾਉਣੀ ਆ ਉੱਤੇ, ਕੋਈ ਘੁਣ ਨਾ ਬਣੇ ਜਾਂ ਕੋਈ ਉਹ ਨਾ ਹੋਵੇ, ਹਨਾ। ਉਹ ਪੂਰੀ ਉਹਦੀ ਢਲਾਣ ਢਲੂਣ ਪੂਰੀ ਪਰਨਾਲੇ ਪਰਨੂਲੇ ਰੱਖ ਕੇ, ਇਹ ਕਿਤੇ ਨਹੀਂ ਜਾਂਦੀ ਛੱਤ ਇਹ।
ਹੂੰ।
ਫੇਰ ਕੱਲ੍ਹ ਨੂੰ ਮੇਰੇ ਬੱਚਿਆਂ ਨੇ ਆਖਣਗੇ ਬਈ ਸਾਡਾ ਤਾਂ ਡੈਡੀ ਊਂ ਹੀ ਬੱਕਰੀਆਂ ਰੱਖੀ ਬੈਠਾ ਐਵੇਂ ਥਾਂ ਚਾਰ ਕਨਾਲਾਂ, ਉਹਨਾਂ ਨੇ ਜੇ ਪੱਟਣਾ ਹੋਇਆ ਇਹ, ਉਹਨਾਂ ਨੂੰ ਉਦੋਂ ਵੀ ਇਹ ਪੈਸੇ ਦੇ ਕੇ ਜਾਊਗਾ, ਘਾਟਾ ਨਹੀਂ ਪਾਉਂਦਾ ਫਾਰਮ। ਆਹ ਜਿਹੜੀ ਇੱਟ 4000 ਨੂੰ ਆਈ, ਇਹ 4 ਨੂੰ ਵਿਕੂਗੀ ਉਦੋਂ ਨੂੰ, ਪੁਰਾਣੀ ਰੇਟ ਵੱਧ ਜਾਣਾ। ਆਹ ਮਿੱਟੀ ਜਿਹੜੀ ਮੇਰੀ ਅੱਜ 600 ਦੀ ਟਰਾਲੀ ਆ, ਉਦੋਂ ਤਾਂ 2-3 ਹਜ਼ਾਰ ਦੀ ਟਰਾਲੀ ਹੋ ਜਾਣੀ 10-20 ਸਾਲਾਂ ਨੂੰ, ਤਾਂ ਮਿੱਟੀ ਨਹੀਂ ਮਿਲਣੀ, ਠੀਕ ਹੈ। ਇਹ ਜਿਹੜੀ 45 ਰੁਪਏ ਲਈ, ਇਹ ਵੀ 60-70 ਰੁਪਏ ਵਿਕਣੀ ਹੈ। ਇਹ ਅੱਜ ਵੀ ਭਲਾਂ ਦੀ ਮੈਂ ਲਾ ਕੇ ਇਹਨੂੰ 50 ਰੁਪਏ ਵੇਚਦਾ, ਆਪਾਂ ਨੂੰ ਇਹ 'ਚੋਂ ਵੀ ਪੈਸੇ ਮਿਲਣਗੇ, ਘਾਟਾ ਨਹੀਂ ਪੈਣਾ। ਜਦੋਂ ਆਪਾਂ ਨਵਾਂ ਲੋਹਾ ਲਿਆ ਕੇ ਠੱਪਿਆ ਹੋਵੇ, ਟੀਨ ਠੱਪੇ ਹੋਣ, ਉਹ ਕਿਸੇ ਕੰਮ ਦੇ ਨਹੀਂ।
ਜੇ ਵੀਰੇ ਇੱਕ ਵਾਰੀ ਮੰਨ ਲਓ ਉਹ ਜਿਹੜੀ ਟੀਨ ਵਾਲੀ ਛੱਤ ਪਾ ਲਈਏ ਕੋਈ 6 ਮਹੀਨੇ, ਕੋਈ ਚੱਕਰ ਨਹੀਂ?
ਕਿੰਨੀ ਪਾਉਣੀ ਛੱਤ?
ਮੰਨ ਲਓ 30 20 ਦਾ ਲਾ ਲਓ ਜਾਂ 40 20 ਦਾ।
ਤੇ ਆਹੀ ਭਾਲੀ ਬਈ, ਇਹ ਤੇ ਕਿਹੜਾ ਜ਼ੋਰ ਲੱਗਦਾ ਇਹਤੇ?
ਨਹੀਂ, ਕਈ ਵਾਰੀ ਮੰਨ ਲਓ ਨਹੀਂ ਇਹਦਾ ਪ੍ਰਬੰਧ ਹੁੰਦਾ।
ਹੋ ਜਾਂਦਾ ਬਈ, ਬਣੇ ਬਣਾਏ ਮਿਲ ਜਾਂਦੇ ਹੁਣ ਤੇ।
ਇਹ ਤਾਂ ਪ੍ਰਬੰਧ ਬਈ, ਇਹ ਤਾਂ ਬਹੁਤ ਸਸਤਾ ਕੰਮ ਹੈ, ਇਹ ਤਾਂ ਹਰੇਕ ਥਾਂ ਤੋਂ ਮਿਲੂਗਾ ਤੈਨੂੰ।
ਇਹ ਤਾਂ ਭਾਈ ਦੇ ਹੋਰ ਆਮ ਹੀ ਬਣਾਉਣਾ।
ਹੁਣ ਆ ਜਿਹੜੇ ਉਧਰਲੇ ਗੁਰਦਾਸਪੁਰ ਵਾਲੇ ਮੁਕੇਰੀਆਂ ਤੋਂ ਬਾਂਸ ਸਸਤਾ ਮਿਲਦਾ, ਆਪਣੇ ਭੁੱਚੋ ਮੰਡੀ ਤੋਂ ਮਿਲਦਾ, ਇਹ ਸਾਰੇ ਡਿਲੀਵਰੀ ਕਰ ਦਿੰਦੇ ਆ ਬਈ ਇਹ।
20 ਤਿਆਰ ਆ ਬਾਈ 20 ਇਹ?
ਇਹ ਹਾਂ, ਇਹ 20 ਫੁੱਟ ਹੈ ਜੀ ਗਾਡਰ।
ਗਾਡਰ ਕਿੰਨੀ ਆ?
ਇਹ 19 ਕੁ ਫੁੱਟ, ਸਾਢੇ ਕੁ 19 ਫੁੱਟ ਤਿਆਰ ਆ ਵਿੱਚੋਂ। ਇਹ 20 ਫੁੱਟ ਸਣੇ ਕੰਧਾਂ ਦਾ ਇਹ।
30 20 ਦਾ ਵੀ ਬਣਾ ਸਕਦੇ।
ਨਹੀਂ ਬਈ, ਇਹ 30 ਲੰਬਾਈ ਚੜਾਈ 20 ਫੁੱਟ ਰੱਖਣੀ ਆ, ਲੰਬਾਈ ਕਿੰਨੀ ਮਰਜ਼ੀ ਕਰ ਲਓ, ਭਾਵੇਂ 20 20 ਦਾ ਕਰ ਲਓ, ਉਹ ਤੁਸੀਂ ਆਪਦੇ ਬੱਕਰੀਆਂ ਦੇ ਹਿਸਾਬ ਨਾਲ ਰੱਖਣਾ।
ਆਹੋ।
ਇੱਕ।